ਲੈ ਤਿਆਰ ਤਾਂ ਹੋ ਗਈ। ਭਾਬੀ ਨੂੰ ਪੁੱਛਾਂ ਮੇਰਾ ਟਿਫਨ ਤਿਆਰ ਕਰਤਾ ਕਿ ਨਾ। ਭਾਬੀ।
ਭੂਆ, ਉਹ ਅੱਜ ਤੁਸੀਂ ਮੈਨੂੰ ਸਕੂਲ ਛੱਡ ਦੋਗੇ?
ਹਾਂ ਪੁੱਤ। ਕਿਉਂ ਪੁੱਤ, ਅੱਗੇ ਤਾਂ ਤੂੰ ਸਾਈਕਲੀ ਤੇ ਜਾਣਾ ਹੁੰਨਾ।
ਉਹ ਮੇਰੀ ਸਾਈਕਲ ਹੀ ਖਰਾਬ ਹੋ ਗਈ ਸੀਗੀ।
ਓਹੋ ਪੁੱਤ, ਫਿਰ ਤੂੰ ਦੱਸਣਾ ਸੀਗਾ ਡੈਡੀ ਨੂੰ ਨਾ ਵੀ ਸਾਈਕਲ ਹੀ ਖਰਾਬ ਹੋ ਗਈ, ਤੇਰੇ ਡੈਡੀ ਠੀਕ ਕਰਵਾ ਦਿੰਦਾ ਜਾਂ ਆਪਦੀ ਮੰਮਾ ਨੂੰ ਦੱਸ ਦਿੰਦੇ।
ਉਹ ਰਾਤ ਨੂੰ ਹੋਈ ਸੀ, ਫਿਰ ਰਾਤ ਨੂੰ ਕਿੱਥੇ ਲੈ ਕੇ ਜਾਂਦੇ।
ਅੱਛਾ ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਲੈ ਜੂੰਗੀ।
ਕੀ ਗੱਲਾਂ ਮਾਰੀ ਜਾਂਦੀ ਹੋ ਭੂਆ ਭਤੀਜੀ, ਕਿਹੜੇ ਗੁਰਮਤੇ ਨੇ ਤੁਹਾਡੇ?
ਓਹੋ ਭਾਬੀ, ਕੀ ਗੱਲਾਂ ਮਾਰਨੀਆਂ, ਇਹ ਕਹਿੰਦੀ ਮੈਨੂੰ ਨਾ ਅੱਜ ਨਾਲ ਲੈ ਕੇ ਜਾਇਓ, ਮੇਰੀ ਸਾਈਕਲ ਹੀ ਖਰਾਬ ਹੋ ਗਈ।
ਨੁੰਨੂ ਪੁੱਤ, ਤੇਰੀ ਸਾਈਕਲ ਹੀ ਖਰਾਬ ਹੋ ਗਈ? ਕਾਮਲੀ ਜੀ, ਤੂੰ ਮੈਨੂੰ ਦੱਸ ਦਿੰਦੀ, ਮੈਂ ਤੇਰੇ ਡੈਡੀ ਨੂੰ ਕਹਿ ਕੇ ਠੀਕ ਕਰਾ ਦੇਣੀ ਸੀ। ਹੁਣ ਕਿੱਥੇ ਤੇਰੀ ਭੂਆ ਵਿਚਾਰੀ ਤੈਨੂੰ ਨਾਲ ਚ ਖਿੱਚੀ ਫਿਰੂਗੀ।
ਓਹੋ ਕੋਈ ਗੱਲ ਨਹੀਂ ਭਾਬੀ, ਫਿਰ ਕਿੱਡੀ ਕੁ ਵੱਡੀ ਗੱਲ ਆ, ਮੈਂ ਕੋ ਇਹਦੇ ਸਕੂਲ ਕੋਲ ਦੀ ਤਾਂ ਲੰਘਣਾ, ਜਾਂਦੀ ਜਾਂਦੀ ਇਹਨੂੰ ਸਕੂਲ ਤਾਰ ਦੂੰਗੀ, ਮੈਂ ਅੱਗੇ ਕਾਲਜ ਲੰਘ ਜੂੰਗੀ।
ਉਹ ਤਾਂ ਹੈ ਵੀਰਪਾਲ, ਪਰ ਫੇਰ ਵੀ ਵੀ ਹੁਣ ਕਿੱਥੇ ਤਾਂ ਤੂੰ ਆਪਦਾ ਸਿੱਧੀ ਕਾਲਜ ਵਗ ਜਾਂਦੀ, ਹੁਣ ਵਿੱਚ ਦੀ ਤੈਨੂੰ ਇਹਨੂੰ ਲਾਣਾ ਪਊ। ਚੱਲ ਕੋਈ ਨਾ, ਮੇਰੀ ਗੱਲ ਸੁਣ ਪੁੱਤ, ਮੈਂ ਤੇਰੇ ਪਾਪਾ ਨੂੰ ਕਹਿ ਕੇ ਸਾਈਕਲ ਹੀ ਠੀਕ ਕਰਾ ਦੂੰ, ਅੱਜ ਦੇ ਦਿਨ ਤੈਨੂੰ ਭੂਆ ਛੱਡਿਓ। ਤੇ ਤੂੰ ਐ ਕਰ, ਉੱਥੇ ਤੇਰਾ ਪਰੌਂਠਾ ਬਣਿਆ ਪਿਆ, ਜਾ ਤੂੰ ਜਾ ਕੇ ਪਰੌਂਠਾ ਖਾ ਲੈ।
ਚੱਲ ਕੋਈ ਨਾ ਭਾਬੀ, ਫਿਕਰ ਨਾ ਕਰੋ, ਫਿਰ ਕੀ ਹੋ ਗਿਆ ਜਵਾਕੜੀ ਦੀ ਸਾਈਕਲ ਹੀ ਖਰਾਬ ਹੋ ਗਈ। ਨਾਲੇ ਮੈਨੂੰ ਤਾਂ ਲੱਗਦਾ ਉਹ ਵੀ ਦੱਸਣਾ ਭੁੱਲ ਗਈ, ਡਰੀ ਬੈਠੀ ਹੈ। ਹੈਂ ਤੁਸੀਂ ਐਂ ਕਰਿਓ, ਅੱਜ ਵੀਰੇ ਨੂੰ ਕਹਿ ਕੇ ਨਾ ਸਾਈਕਲ ਹੀ ਠੀਕ ਕਰਵਾ ਦਿਓ।
ਕੋਈ ਨਾ ਵੀਰਪਾਲ, ਉਹ ਤਾਂ ਮੈਂ ਕਰਾ ਦੂੰ। ਵੀਰਪਾਲ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂਜੀ ਭਾਬੀ, ਦੱਸੋ ਕੀ ਗੱਲ ਕਰਨੀ ਆ?
ਦੇਖ ਵੀਰਪਾਲ, ਹੁਣ ਤਾਂ ਤੂੰ ਸਿਆਣੀ ਹੈਗੀ, ਤੈਨੂੰ ਸਮਝਾਉਣ ਦੀ ਲੋੜ ਨਹੀਂ, ਪਰ ਮੈਂ ਫੇਰ ਵੀ ਤੈਨੂੰ ਕਹਿਣੀ ਹੈਗੀ ਵੀ ਦੇਖ, ਤੈਨੂੰ ਪਤਾ ਹੈ ਭੈਣੇ, ਆਪਣੇ ਸਿਰ ਤੇ ਮਾਂ ਪਿਓ ਨਹੀਂ ਹੈਗੇ ਗੇ।
ਓਹੋ ਭਾਬੀ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਹੁਣ ਮੈਨੂੰ ਕਿਹੜਾ ਵੀ ਖਿਆਲ ਨਹੀਂ ਹੈਗਾ ਆਪਣੇ ਵੀਰੇ ਦੀ ਇੱਜ਼ਤ ਦਾ। ਉਹੀ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਫਿਕਰ ਨਾ ਕਰੋ।
ਕੋਈ ਨਾ ਵੀਰਪਾਲ, ਐ ਤਾਂ ਮੈਨੂੰ ਤੇਰੇ ਤੇ ਮਾਣ ਹੈ, ਪਰ ਅੱਜ ਕੱਲ ਹਾਂ ਜਿਹੜਾ ਟਾਈਮ ਚੱਲਦਾ ਉਹਨੂੰ ਦੇਖ ਕੇ ਨਾ ਥੋੜਾ ਜਿਹਾ ਦਿਲ ਜਿਹਾ ਡਰਦਾ ਹੈ। ਦੇਖ, ਅਸੀਂ ਤੈਨੂੰ ਪੜ੍ਹਨ ਨੂੰ ਲਿਖਣੋਂ ਨਹੀਂ ਰੋਕਦੇ, ਤੂੰ ਪੜ੍ਹ ਲਿਖ ਜੋ ਮਰਜ਼ੀ ਕਰ, ਆਪਦੇ ਸੁਪਨੇ ਪੂਰੇ ਕਰ, ਪਰ ਕਦੇ ਵੀ ਸਾਨੂੰ ਲਾਂਭਾ ਨਾ ਲਿਆ ਦੀ।
ਨਹੀਂ ਨਹੀਂ ਭਾਬੀ, ਮੇਰੇ ਤੇ ਨਾ ਯਕੀਨ ਰੱਖੋ, ਮੈਂ ਤੁਹਾਨੂੰ ਕਦੇ ਵੀ ਲਾਂਭਾ ਨਹੀਂ ਆਊ, ਠੀਕ ਆ ਨਾ? ਬੇਫਿਕਰ ਹੋ ਜਾਓ। ਨਾਲੇ ਵੀਰਾ ਨਹੀਂ ਦਿੰਦਾ, ਵੀਰਾ ਕਿੱਥੇ ਆ?
ਤੇਰਾ ਵੀਰਾ ਵੀ ਇੱਥੇ ਹੀ ਹੈ। ਮੈਂ ਤਾਂ ਬੇਫਿਕਰ ਹਾਂ, ਪਰ ਕੀ ਕਰਾਂ ਵੀਰਪਾਲ, ਫਿਰ ਵੀ ਦਿਲ ਜਿਹਾ ਡਰਦਾ ਹੈ। ਤੇਰੇ ਭਰਾ ਦਾ ਸੁਭਾਅ ਤਾਂ ਤੈਨੂੰ ਪਤਾ ਹੀ ਹੈ, ਉਹਦਾ ਅੜਬ ਸੁਭਾਅ ਹੈ। ਉਹ ਤਾਂ ਮੈਨੂੰ ਕਈ ਵਾਰ ਕਹਿ ਚੁੱਕਿਆ ਵੀ ਹੁਣ ਕੁੜੀ ਦੀ ਵਿਆਹ ਦੀ ਉਮਰ ਹੋ ਗਈ, ਉਹਨੂੰ ਵਿਆਹ ਦਾ ਨਿਆ, ਪਰ ਮੈਂ ਹੀ ਉਹਦੇ ਉੱਤੋਂ ਦੀ ਹੋ ਕੇ ਤੈਨੂੰ ਕਾਲਜ ਚ ਲਾਈ ਬੈਠੀ ਆ। ਦੇਖੀ ਮੇਰੀ ਭੈਣ, ਕਿਤੇ ਮੇਰੀ ਗੁੱਤ ਨਾ ਪਟਾ ਦੀ।
ਨਹੀਂ ਨਹੀਂ ਭਾਬੀ, ਲੈ ਹਜੇ ਤਾਂ ਮੈਂ ਪੜ੍ਹਨਾ ਗਾ, ਮੈਂ ਐਡੀ ਛੇਤੀ ਵਿਆਹ ਨਹੀਂ ਕਰਵਾਉਣਾ। ਨਾਲੇ ਤੁਸੀਂ ਵੀਰੇ ਨੂੰ ਕਹਿ ਦਿਆ ਕਰੋ ਵੀ ਉਹਨੂੰ ਪੜ੍ਹ ਲਿਖ ਜਾਣ ਦਿਓ, ਕਿਉਂਕਿ ਤੁਹਾਨੂੰ ਪਤਾ ਜੇ ਮੈਂ ਪੜ੍ਹ ਲਿਖ ਗਈ, ਮੈਂ ਆਪਣੇ ਪੈਰਾਂ 'ਤੇ ਖੜੀ ਹੋ ਗਈ, ਫਿਰ ਉਸ ਤੋਂ ਬਾਅਦ ਜਾ ਕੇ ਮੈਂ ਵਿਆਹ ਕਰਵਾਉਣਾ। ਹਜੇ ਮੇਰੇ ਵਿਆਹ ਦੀ ਗੱਲ ਨਾ ਨਾਲੇ ਕਰਿਓ ਕਿਸੇ ਕੋਲ।
ਕੋਈ ਨਾ ਕੋਈ ਨਾ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰੂੰ।
ਮੇਰੀ ਨਾਲੇ ਤੂੰ ਨਣਦ ਨਹੀਂ, ਮੈਨੂੰ ਤਾਂ ਨੌ ਨੂੰ ਵੱਧ ਪਿਆਰੀ ਹੈਗੀ। ਨਾਲੇ ਹੁਣ ਮੈਂ ਹੀ ਤੇਰੀ ਮਾਂ, ਮੈਂ ਹੀ ਭਰਜਾਈ।
ਉਹ ਤਾਂ ਗੱਲ ਹੈਗੀ।
ਚੱਲ ਠੀਕ ਹੈ, ਲੇਟ ਨਾ ਹੋ ਜੀ, ਤੂੰ ਕਾਲਜ ਜਾ।
ਠੀਕ, ਉਹ ਤਾਂ ਠੀਕ ਆ, ਮੇਰਾ ਟਿਫਨ ਤਿਆਰ ਕਰਤਾ?
ਹਾਂ ਹਾਂ, ਟਿਫਨ ਤਿਆਰ ਕਰਿਆ ਪਿਆ ਤੇ ਨਾਲੇ ਤੇਰੀ ਰੋਟੀ ਬਣਾਈ ਪਈ ਹੈ, ਦੋ ਬੁਰਕੀਆਂ ਉਹ ਵੀ ਖਾ ਜੀ ਜਾਂਦੀ ਜਾਂਦੀ।
ਠੀਕ ਆ ਭਾਬੀ, ਚਲੋ ਤੁਸੀਂ ਬਸ ਮੈਂ ਆ ਗਈ ਬੁੱਕਸ ਲੈ ਕੇ। ਨੰਨੂ ਆ ਜਾ ਪੁੱਤ,
ਆ ਗਈ।
ਜਲਦੀ ਆ, ਮੈਂ ਵੀ ਲੇਟ ਹੋ ਰਹੀ ਹਾਂ।
ਆਈ ਚਲੋ ਬਹਿ।
ਲੇਟ ਤਾਂ ਹੋ ਰਹੀ ਐ, ਟਿਫਨ ਤਾਂ ਘਰੇ ਭੁੱਲ ਗਈ ਸੀ ਨਾ, ਤੈਨੂੰ ਭੁੱਖ ਭੱਖ ਲੱਗਦੀ ਨਹੀਂ?
ਹਾਂ ਬਹਿ ਜਾ। ਓਹੋ ਭਾਬੀ, ਮੈਨੂੰ ਆਏ ਸੀ ਮੈਂ ਲੇਟ ਹੋਈ ਜਾਂਦੀ ਆ। ਲੈ ਪੁੱਤ ਬੈਠ ਜਲਦੀ ਜਲਦੀ ਆ, ਟਿਫਨ ਫੜ।
ਚੱਲ ਠੀਕ ਹੈ, ਤੇ ਵੀਰਪਾਲ ਜਿਹੜੀ ਗੱਲ ਤੈਨੂੰ ਆਖੀ ਹੈ ਉਹਦਾ ਧਿਆਨ ਰੱਖੀ ਭੈਣ ਬਣ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਬੀ, ਤੁਸੀਂ ਫਿਕਰ ਨਾ ਕਰੋ। ਬਸ ਮੈਂ ਨਾ ਜਲਦੀ ਆ ਜਾਊਂਗੀ, ਤੁਹਾਨੂੰ ਪਤਾ ਨਾ ਅੱਜ ਮੇਰਾ ਪੇਪਰ ਆਗਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਗਈ ਸੀ। ਮੈਂ ਕਿਹਾ ਚੱਲ ਵੀ ਇਹ ਫਿਰ ਤਿਆਰੀ ਤਾਂ ਮੈਂ ਕਰ ਹੀ ਲਈ ਸੀਗੀ।
ਚੱਲ ਕੋਈ ਨਾ, ਤੇ ਇਹਨੂੰ ਉੱਥੇ ਗੇਟ 'ਚ ਹੀ ਲਾ ਜੀ, ਅੰਦਰ ਜਾਣ ਦਾ ਨਾ ਉਹ ਕਰੀ, ਫਿਰ ਤੂੰ ਲੇਟ ਹੋ ਜਾਏਂਗੀ। ਪੁੱਤ ਗੇਟ 'ਚ ਹੀ ਉੱਤਰ ਜੀ, ਭੂਆ ਲੇਟ ਹੋ ਜੂਗੀ।
ਨਾਲੇ ਮੇਰੀ ਗੱਲ ਸੁਣੋ, ਇੱਕ ਤਾਂ ਵੀਰੇ ਨੂੰ ਉਹਦੇ ਕਹਿ ਕੇ ਸਾਈਕਲ ਠੀਕ ਕਰਵਾ ਦਿਓ ਤੇ ਵੀਰੇ ਨੂੰ ਲੈਣ ਭੇਜ ਦਿਓ, ਕਈ ਵਾਰ ਮੈਂ ਲੇਟ ਹੋ ਜਾਂ ਫਿਰ ਔਖਾ ਹੋ ਜਾਊਗਾ, ਇਹ ਕਿਤੇ ਖੜੀ ਉੱਥੇ ਉਡੀਕੀ ਜਾਵੇ ਵੀ ਮੈਨੂੰ ਭੂਆ ਲੈਣ ਆਊਗੀ।
ਕੋਈ ਨਾ। ਹੋ ਹੋ, ਤੂੰ ਸੋਚ ਕਿਉਂ ਕਰਦੀ ਐ? ਸਾਈਕਲ ਤਾਂ ਮੈਂ ਤੇਰੇ ਵੀਰੇ ਨੂੰ ਕਹਿ ਕੇ ਹੁਣੀ ਲੋਟ ਕਰਾ ਦੂੰ, ਨਾਲੇ ਲੈਣ ਮੈਂ ਉਹਨੂੰ ਦਸ ਮਿੰਟ ਪਹਿਲਾਂ ਹੀ ਭੇਜ ਦੂੰ, ਤੂੰ ਫਿਕਰ ਨਾ ਕਰ। ਚੱਲ ਚੰਗਾ, ਤੁਸੀਂ ਜਾਓ।
ਠੀਕ ਆ ਭਾਬੀ, ਚੰਗਾ ਚੰਗਾ। ਆਈਆਂ।
ਪਾਣੀ ਦੀ ਘੁੱਟ ਪੀ ਲਓ ਤੇ ਨਾ ਮੇਰੀ ਗੱਲ ਸੁਣੋ, ਉੱਠ ਖੜੋ, ਕਿਹੜਾ ਟਾਈਮ ਹੋ ਗਿਆ? ਅੱਜ ਤੁਸੀਂ ਡਿਊਟੀ ਨਹੀਂ ਜਾਣਾ ਸੀ?
ਅੱਜ ਛੁੱਟੀ ਸੀ।
ਅੱਜ ਕਾਹਦੀ ਛੁੱਟੀ ਸੀ? ਬੱਚੇ ਤਾਂ ਸਕੂਲ ਗਏ ਨੇ।
ਅੱਜ ਸਰਕਾਰੀ ਛੁੱਟੀ ਹੈ।
ਚਲੋ ਕੋਈ ਨਾ, ਮੇਰੀ ਗੱਲ ਸੁਣੋ, ਨੋਨੇ ਦੀ ਸਾਈਕਲ ਹੀ ਖਰਾਬ ਹੋਈ ਪਈ ਹੈ, ਅੱਜ ਵੀਰਪਾਲ ਨਾਲ ਗਈ ਹੈਗੀ ਉਹ, ਸਾਈਕਲ ਹੀ ਸਮਰਾ ਦੋ ਉਹਦੀ, ਨਾਲੇ ਅੱਜ ਉਹਨੂੰ ਲੈ ਆਇਓ।
ਮੈਂ ਵੀ ਸਿੰਦਰ ਤੇਰੇ ਨਾਲ ਇੱਕ ਗੱਲ ਕਰਨੀ ਸੀ, ਭੂਆ ਹੋਰਾਂ ਦਾ ਫੋਨ ਆਇਆ ਸੀਗਾ, ਉਹ ਵੀਰਪਾਲ ਦੇ ਰਿਸ਼ਤੇ ਬਾਰੇ ਕਹਿੰਦੇ ਸੀਗੇ।
ਵੀਰਪਾਲ ਦੇ ਰਿਸ਼ਤੇ ਬਾਰੇ? ਜੀ ਸੋਨੂੰ ਵੀ ਪਤਾ ਹੀ ਹੈ, ਵੀਰਪਾਲ ਹਜੇ ਸਕੂਲ ਕਾਲਜ ਜਾਂਦੀ ਹੈ ਵਿਚਾਰੀ, ਉਹਦੀ ਪੜ੍ਹਾਈ ਪੂਰੀ ਹੋ ਲੈਣ ਦੋ, ਨਾਲੇ ਰਿਸ਼ਤੇ ਨੂੰ ਕਿਹੜਾ ਉਹ ਬੁੜੀ ਹੋ ਚੱਲੀ ਹੈ। ਕੋਈ ਨਾ, ਰਿਸ਼ਤਾ ਤਾਂ ਉਹਦਾ ਕਰ ਹੀ ਦੇਣਾ, ਅੱਜ ਨਹੀਂ ਤਾਂ ਕੱਲ ਵਿਆਹ ਹੀ ਦੇਣੀ ਹੈ, ਪਹਿਲਾਂ ਜਵਾਕੜੀ ਨੂੰ ਪੜ੍ਹ ਲਿਖਣ ਦੋ।
ਤੈਨੂੰ ਨਹੀਂ ਪਤਾ ਸਿੰਦਰੇ, ਮਾਂ ਪਿਓ ਹੁੰਦਾ ਗੱਲ ਇੱਕ ਹੋਰ ਸੀਗੀ। ਤੈਨੂੰ ਪਤਾ ਸਾਰੀ ਗੱਲ ਮੇਰੇ ਤੇ ਹੈ, ਮੈਂ ਭਰਾ ਭਰਾ ਨੂੰ ਤੈਨੂੰ ਪਤਾ ਸਭ।
ਮੈਨੂੰ ਪਤਾ ਹੈ ਜੀ, ਭਰਾ ਨੂੰ ਸੋਚ ਹੁੰਦੀ ਹੈ, ਮੈਂ ਤੁਹਾਡੀ ਗੱਲ ਸਾਰੀ ਸਮਝਦੀ ਹਾਂ। ਮੈਨੂੰ ਵੀ ਪਤਾ ਹੈ ਬਾਹਰੇ ਮਾਹੌਲ ਵੀ ਬਹੁਤ ਖਰਾਬ ਹੈ, ਪਰ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਗੀਆਂ। ਮੈਨੂੰ ਆਪਣੀ ਵੀਰਪਾਲ ਤੇ ਪੂਰਾ ਮਾਣ ਹੈ, ਉਹ ਕਦੇ ਵੀ ਤੇਰੀ ਨੀਵੀਂ ਨਹੀਂ ਪੈਣ ਦਿੰਦੀ ਗੀ। ਨਾਲੇ ਉਹਨੂੰ ਵੀ ਤਾਂ ਪਤਾ ਹੈ ਵੀ ਮੇਰੇ ਸਿਰ ਤੇ ਮਾਂ ਪਿਓ ਨਹੀਂ ਹੈਗੇ, ਮੈਂ ਉਹਨੂੰ ਰੋਜ਼ ਇਹੀ ਗੱਲ ਸਮਝਾਉਣੀ ਹੈਗੀ, ਤੁਸੀਂ ਸੋਚ ਨਾ ਕਰੋ। ਨਾਲੇ ਜ਼ਰੂਰੀ ਥੋੜ੍ਹਾ ਹੈ ਵੀ ਜੇ ਲੋਕਾਂ ਦੇ ਬੱਚੇ ਗਲਤੀ ਕਰਦੇ ਆ ਤਾਂ ਆਪਣੀ ਵੀਰਪਾਲ ਵੀ ਗਲਤੀ ਕਰੂਗੀ।
ਤੈਨੂੰ ਨਹੀਂ ਪਤਾ ਸਿੰਦਰੇ, ਜਦੋਂ ਮੈਂ ਸੱਥਾਂ 'ਚ ਜਾਂਦਾ, ਬਹਿਣਾ ਉੱਠਦਾ, ਉੱਥੇ ਕੀ ਗੱਲਾਂ ਹੁੰਦੀਆਂ ਨੇ। ਕਿਤੇ ਕਿਸੇ ਦੀ ਕੁੜੀ ਦੀ ਗੱਲ ਹੁੰਦੀ ਆ, ਭੱਜ ਗਈ ਆ, ਇਹਦੇ ਨਾਲ ਨਿਕਲ ਗਈ। ਬੁਰਾ ਹਾਲ ਚੱਲ ਰਿਹਾ ਕੁੜੀਆਂ ਦਾ ਅੱਜ ਕੱਲ੍ਹ।
ਦੇਖੋ ਜੀ, ਹੈ ਤਾਂ ਵਿਆਹੀਆਂ ਵਰੀਆਂ ਵੀ ਨਹੀਂ ਦੇਖੋ ਆਪਦੇ ਟਿਕਾਣਿਆਂ ਤੇ ਖੜਦੀਆਂ, ਉਹ ਵੀ ਨੇਕਾ ਥਾਵੇਂ ਸੁਣਨ ਨੂੰ ਮਿਲਦਾ। ਕੋਈ ਚਾਰ ਬੱਚਿਆਂ ਦੀ ਮਾਂ ਬਾਗੀ, ਕੋਈ ਦੋ ਬੱਚਿਆਂ ਦੀ। ਹੈ ਦਾ ਮਤਲਬ ਇਹ ਥੋੜੋ ਹੈਗਾ ਵੀ ਆਪਾਂ ਹਰ ਕਿਸੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖੀਏ। ਨਾਲੇ ਸੋਨੂੰ ਵੀਰਪਾਲ ਤੇ ਯਕੀਨ ਨਹੀਂ ਹੈਗਾ। ਆਪਣੀ ਵੀਰਪਾਲ ਆਪਾਂ ਤੋਂ ਪੁੱਛੇ ਬਿਨਾਂ ਦੇਰ ਹੀ ਨਹੀਂ ਟੱਪਦੀ ਗੀ। ਉਹ ਤਾਂ ਕਦੇ ਬੱਸ 'ਚ ਵੀ ਨਹੀਂ ਚੜ੍ਹਦੀ ਗੀ ਵਿਚਾਰੀ, ਸਕੂਟਰੀ ਤੇ ਜਾਂਦੀ ਹੈ, ਸਕੂਟਰੀ ਤੇ ਆਉਂਦੀ ਹੈ, ਵੀ ਕਿਤੇ ਬੱਸ ਕੋਈ ਮਿਸ ਨਾ ਹੋ ਜੇ, ਮੈਂ ਘਰੇ ਜਾਣ ਤੋਂ ਲੇਟ ਨਾ ਹੋ ਜਾ। ਤੁਸੀਂ ਆਪਦੀ ਭੈਣ ਤੇ ਯਕੀਨ ਰੱਖੋ।
ਯਕੀਨ ਤਾਂ ਬਥੇਰਾ, ਫੇਰ ਵੀ ਕੀ ਕਰੀਏ, ਮਾਹੌਲ ਹੀ ਏਦਾਂ ਦਾ।
ਕੋਈ ਨਾ ਜੀ, ਮਾਹੌਲ ਦੇ ਸਿਰ ਤੇ ਨਾ ਜਾਵੋ। ਬਾਕੀ ਕੋਈ ਨਾ, ਜੇ ਮੈਨੂੰ ਕੋਈ ਇਹੀ ਜਿਹੀ ਗੱਲ ਲੱਗੂਗੀ ਮੈਂ ਤੁਹਾਨੂੰ ਆਪ ਦੱਸ ਦੂੰਗੀ। ਆਪਾਂ ਕਰ ਦਾਂਗੇ ਵੀਰਪਾਲ ਦਾ ਰਿਸ਼ਤਾ, ਪਰ ਹੁਣ ਹਜੇ ਉਹਦਾ ਹਾਂ ਸਾਲ ਲਾਸਟ ਰਹਿ ਗਿਆ, ਪੜ੍ਹ ਲੈਣ ਦੋ, ਉਹਦਾ ਕੋਈ ਵਿਚਾਰੀ ਦਾ ਉਹ ਹੋ ਜੂ। ਐ ਮੈਨੂੰ ਵੀ ਐ ਹੈਗਾ ਵੀ ਜੇ ਆਪਾਂ ਉਹਦਾ ਰਿਸ਼ਤਾ ਕਰਤਾ, ਜਵਾਕੜੀ ਐ ਸੋਚੂਗੀ ਵੀ ਜੇ ਮੇਰਾ ਮਾਂ ਪਿਓ ਹੁੰਦਾ ਖਾਨੀ ਮੇਰਾ ਕੀ ਕੁਛ ਕਰ ਦਾਂਦਾ, ਵੀ ਭਰਾ ਭਰਜਾਈ ਸੀ ਤਾਂ ਹੀ ਗਲੋਂ ਲਾਉਣ ਦੀ ਕੀਤੀ। ਕੋਈ ਨਾ, ਹੋ ਜਾਊਗਾ ਸਾਰਾ ਕੁਛ, ਤੁਸੀਂ ਸੋਚ ਨਾ ਕਰਿਆ ਕਰੋ।
ਚਲੋ।
ਚਲੋ ਨਾਲੇ ਐ ਕਰੋ, ਸਾਈਕਲ ਹੀ ਸਮਰਾ ਲਿਆਵੋ ਤੁਸੀਂ ਉਹਦੀ ਨੋਨੇ ਦੀ, ਕਿਉਂਕਿ ਫਿਰ ਨਾਲੇ ਉਹਨੂੰ ਵੀ ਲੈਣ ਜਾਣਾ ਪਊਗਾ ਸੋਨੂੰ।
ਕੋਈ ਨਾ, ਮੈਂ ਜਾ ਕੋਈ ਗੱਲ ਨੀ, ਮੈਂ ਜਾਂਦਾ।
ਚਲੋ ਠੀਕ ਹੈ।
ਕਹੀ ਜਾਂਦੀ ਹੈ, ਇਹਨੂੰ ਕੀ ਪਤਾ ਮੈਂ ਬਾਹਰ ਅੰਦਰ ਰਹਿਣਾ, ਮੈਂ ਸੱਥਾਂ 'ਤੇ ਦੇਖਦਾ ਕੋਈ ਕੀ ਗੱਲ ਕਰਦਾ, ਕਿਸੇ ਦੀ ਧੀ ਕਿਸੇ ਦੀ ਭੈਣ ਭੱਜ ਗਈ, ਇਹਨੂੰ ਕੀ ਪਤਾ ਮੇਰੀ ਕੱਲੀ ਕੱਲੀ ਭੈਣ ਆ, ਜੇ ਇਹਨੇ ਕਦੇ ਕਦਮ ਚੁੱਕਦਾ ਮੈਂ ਤਾਂ ਜਿਉਂਦੇ ਜੀ ਮਰ ਜੂਗਾ। ਤੇ ਜਵਾਕਾਂ ਨੇ ਸਾਈਕਲ ਦੀ ਚੈਨ ਵੀ ਤੋੜੀ ਪਈ ਐ, ਪੈਂਚਰ ਵੀ ਕਰੀ ਪਈ ਐ, ਬੁਰਾ ਹਾਲ ਕਰਿਆ ਪਿਆ ਸਾਈਕਲ ਦਾ। ਕੱਲ੍ਹ ਲਿਆ ਕੇ ਦਿੱਤੀ ਨਵੀਂ ਇਹ।
ਕੀ ਹੋ ਗਿਆ? ਇਕੱਲੇ ਹੀ ਗੱਲਾਂ ਜੀਆਂ ਮਾਰੀ ਜਾਂਦੇ ਹੋਗੇ।
ਸਾਈਕਲ ਹੀ ਤਾਂ ਕਹਿੰਦਾ ਦੇਖ ਕੀ ਹਾਲ ਬੁਰਾ ਹਾਲ ਕਰਿਆ ਪਿਆ ਇਹ, ਆਹ ਹੁਣ ਨਵੀਂ ਲਿਆ ਕੇ ਦਿੱਤੀ ਸੀਗੀ।
ਕੋਈ ਨਾ ਜੀ, ਜਵਾਕ ਨੇਗੇ, ਫੇਰ ਕਿੱਡੀ ਕੁ ਗੱਲ ਹੈਗੀ। ਨਾਲੇ ਬੱਚੇ ਨੁਕਸਾਨ ਕਰਦੇ ਹੀ ਹੁੰਦੇ ਆ। ਨਾਲੇ ਦੋ ਸਾਲ ਹੋ ਗਏ, ਇਹ ਕਿਹੜਾ ਅੱਜ ਲਿਆਤੀ ਸੀ, ਸੋਨੂੰ ਤਾਂ ਊਈਂ ਕੱਲ ਪਰਸੋਂ ਲੱਗੀ ਜਾਂਦਾ ਹੈਗਾ। ਤੇ ਮੇਰੀ ਗੱਲ ਸੁਣੋ, ਨਾਲੇ ਹੁਣ ਉਹਨੂੰ ਦਾ ਜਨਮ ਦਿਨ ਆਉਂਦਾ ਹੈਗਾ, ਹਾਂ ਕੇਰਾਂ ਬਸ ਸਮਰਾ ਕੇ ਦੇ ਦਿਓ, ਉਦੋਂ ਬਾਅਦ ਜਨਮ ਦਿਨ ਤੇ ਨਵੀਂ ਉਹ ਲਿਆ ਦਿਓ, ਕੰਮ ਨਿਬੜੂਗਾ।
ਕੋਈ ਨਾ, ਅੱਗੇ ਕਿਹੜਾ ਨਵੀਂ ਲੈ ਲੈ ਕੇ ਦੇ ਦਾਂਗੇ, ਕੋਈ ਗੱਲ ਮੈਂ ਕਿਹੜਾ ਠੀਕ ਕਰਵਾ ਲਿਆਵਾਂ।
ਤੇ ਫਿਰ ਲੈ ਕੇ ਦੇਣੀ ਹੋਵਾਂਗੀ ਤੇ ਹੋਰ ਦੱਸ ਕਮਾਉਂਦੇ ਕਾਹਦੇ ਵਾਸਤੇ। ਚੰਗਾ ਬਾਗ ਚੋ।
ਚਲ ਕੋਈ ਨਾ, ਮੈਨੂੰ ਠੀਕ ਕਰਵਾ ਲਿਆ।
ਦੇਖ ਲੈ, ਐ ਲੱਗ ਜਾਂਦਾ ਇਹ ਵੀ ਕਰਨ। ਉਹ ਕੱਲੀ ਜਵਾਕੜੀ ਹੈਗੀ, ਹੁਣ ਜਵਾਕ ਤਾਂ ਚੀਜ਼ ਤੋੜਦਾ ਹੀ ਹੁੰਦਾ। ਦੋ ਸਾਲ ਹੋ ਗਏ, ਐਂ ਕਹਿੰਦੇ ਬਸ ਸਾਰੀ ਉਮਰ ਲੰਘ ਜੇ ਇੱਕੋ ਹੀ ਚੀਜ਼ ਨਾਲ। ਚੱਲ ਮੈਂ ਵੀ ਬਾਹਰ ਜਾ ਲਾ ਕੇ ਆਵਾਂ, ਮਾੜੇ ਮੰਗਤੇ ਜਿਹੇ ਤੁਰੇ ਫਿਰਦੇ ਰਹਿੰਦੇ ਹੈਗੇ।
ਵੀ ਮੱਖਣਾ, ਆ ਸਾਈਕਲ ਜੀ ਕਿੱਧਰ ਲਈ ਜਾਨਾ?
ਇਹ ਭਾਬੀ ਜਵਾਕਾਂ ਨੇ ਖਰਾਬ ਕਰਤੀ, ਇਹਨੂੰ ਠੀਕ ਕਰਵਾ ਕੇ ਲਿਆਉਣਾ ਗਾ।
ਅੱਛਾ, ਸਕੂਲ ਨਹੀਂ ਗਈ ਫਿਰ ਉਹਨੂੰ ਅੱਜ?
ਨੋਨੋ ਦਾ ਭੂਆ ਨਾ ਵਗੇ।
ਅੱਛਾ, ਜਵਾਕ ਕਿਹੜਾ ਰੱਖਦੇ ਆ ਚੀਜ਼, ਬਥੇਰਾ ਲਿਆ ਦੇ ਉਹਦੀ ਤੋੜ ਦਿੰਦੇ ਆ।
ਆ ਹੁਣ ਭਾਬੀ ਨੂੰ ਲਿਆ ਕੇ ਦਿੱਤੀ ਨਵੀਂ, ਆਹ ਦੇਖ ਲੈ ਕੀ ਹਾਲ ਕੀਤਾ ਪਿਆ
ਹੋਰ ਰੱਖਦੇ ਨਹੀਂ ਹੈਗੇ, ਤੋੜ ਦਿੰਦੇ ਆ। ਅਸੀਂ ਤਾਂ ਆਪ ਲਿਆ ਕੇ ਦਿੱਤੀ ਸਾਡੀ ਜਵਾਕੜੀ ਜੀ ਨੂੰ, ਉਹ ਵੀ ਉਹਨੇ ਤੋੜਤੀ, ਐਂ ਖਲਾਰੀ ਪਈ ਆ। ਅਸੀਂ ਵੀ ਦੇਖਾਂਗੇ, ਠੀਕ ਕਰਾ ਕੇ ਲਿਆ ਕੇ ਦੇਵਾਂਗੇ।
ਇਹ।
ਲੈ।
ਕਿਵੇਂ ਸਿੰਦਰੇ?
ਵਧੀਆ ਦੀਦੀ, ਤੁਸੀਂ ਦੱਸੋ?
ਵਧੀਆ। ਆ ਸਾਈਕਲ ਹੀ ਖਰਾਬ ਹੋ ਗਈ ਹੈ।
ਹੋਰ ਦੀਦੀ, ਨੋਨੂ ਦੀ ਸਾਈਕਲ ਹੀ ਖਰਾਬ ਹੋ ਗਈ, ਚੈਨ ਚੂਣ ਜੀ ਚੁੰਦਰੀ ਨੇ ਜਮੀ ਖੰਡਿਆਰਤੀ।
ਹੋਰ ਮੈਂ ਤਾਂ ਪਹਿਲਾਂ ਉਹਦਾ ਕਰਕੇ ਹਟੀ ਉਹਦੇ ਨਾਲ ਗੱਲ ਮੱਖਣ ਨਾਲ, ਮੈਂ ਕਿਹਾ ਜਵਾਕ ਰੱਖਦੇ ਨੀ ਹੈਗੇ, ਉਹਦੀ ਖਰਾਬ ਕਰ ਲੈਂਦੇ ਆ, ਤੋੜ ਲੈਂਦੇ ਆ।
ਹੋਰ
ਸਾਡੇ ਜਵਾਕ ਇਹ ਤਾਂ ਆਪ ਨੀ ਰੱਖਦੇ, ਅਸੀਂ ਵੀ ਹੁਣੀ ਸਮਰਾ ਕੇ ਦਿੱਤੀ ਉਹਨੂੰ।
ਹੋਰ ਕੋਈ ਨਾ ਦੀਦੀ, ਅੱਜ ਅੰਦਰ ਬਹਿ ਕੇ ਗੱਲ ਕਰ ਦਿਆਂਗੇ, ਬਾਹਰ ਚ ਹੀ ਖੜ ਗਈ ਤੂੰ ਤਾਂ। ਦੀਦੀ, ਹੁਣ ਦੱਸ ਕਿਵੇਂ ਆਈ ਸੀਗੀ?
ਨੀ ਸਿੰਦਰੇ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਉਹ ਕਿਰਨਾ ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਸੀ ਕਰਾਇਆ, ਉਹਨਾਂ ਦੇ ਭੋਗ ਸੀਗਾ ਅੱਜ, ਮੈਂ ਕਿਹਾ ਤੂੰ ਨੀ ਜਾਂਦੀ?
ਅੱਛਾ। ਦੀਦੀ, ਜਾਣਾ ਤਾਂ ਹੈਗਾ ਸੀ, ਪਰ ਵੀ ਮੇਰੇ ਤਾਂ ਨਾ ਕੰਮ ਹੀ ਨਹੀਂ ਅੱਜ ਲੋਟ ਆਇਆ ਸਾਰਾ। ਇੱਕ ਤਾਂ ਜਵਾਕੜੀ ਜੀ ਵਿੱਚ ਹੀ ਸਾਈਕਲੀ ਦਾ ਗਾਹ ਪਾ ਕੇ ਬਹਿ ਗਈ, ਇੱਕ ਅੱਜ ਇਹਨੂੰ ਛੁੱਟੀ ਸੀ ਤੇਰੇ ਦਿਓਰ ਨੂੰ, ਮੈਂ ਤਾਂ ਐਸੇ ਨੂੰ ਭੇਜ ਦੂੰਗੀ, ਤੂੰ ਜਾਇਆ ਕੱਲੀਏ।
ਨਹੀਂ ਤੇਰਾ ਉਹ ਬਾਈ ਵੀ ਨਾ ਉਹਨੂੰ ਕੰਮ ਹੋ ਗਿਆ, ਕੰਮ ਤੇ ਵਗ ਗਿਆ, ਨਹੀਂ ਤਾਂ ਅਸੀਂ ਦੋਨੇ ਜਾਣੀ ਵਗ ਜਾਂਦੇ। ਹੁਣ ਮੇਰਾ ਕੋਈ ਸਾਥ ਨਹੀਂ ਸੀ, ਮੈਂ ਵੀ ਤਾਂ ਤੈਨੂੰ ਕਿਹਾ ਮੈਂ ਚੱਲ ਮੈਂ ਸਿੰਦਰ ਨੂੰ ਪੁੱਛਦੀ ਆ, ਉਹਨੂੰ ਲੈ ਜਾਂਦੀ ਆ ਨਾਲ।
ਹਾਂ, ਚਾਚੇ ਦੀ ਨੂੰਹ ਨੂੰ ਪੁੱਛ ਲੈ ਦੀਦੀ, ਮੈਂ ਤਾਂ ਨਹੀਂ ਜਾਂਦੀ, ਮੇਰਾ ਤਾਂ ਨਾ ਇੱਕ ਤਾਂ ਚਿੱਤ ਜਿਹਾ ਠੀਕ ਨਹੀਂ, ਇੱਕ ਧੰਦਾ ਸਾਰਾ ਪਿਆ, ਬਾਕੀ ਘਰੇ ਆ, ਦਸ ਮਿੰਟ ਜਾ ਆਊਗਾ।
ਨਹੀਂ ਕਰ ਲਾ ਤੂੰ ਕੰਮ, ਕੋਈ ਨਾ ਥੋੜੇ ਲੇਟ ਵਗ ਚੱਲਾਂਗੇ। ਵਗ ਚੱਲ ਕੁੜੇ ਮੇਰੇ ਨਾਲ, ਐ ਕਿਉਂ ਕਰਦੀ ਆ, ਮੈਨੂੰ ਐ ਕੱਲੀ ਨੂੰ ਜਾਣਾ ਔਖਾ ਜਿਹਾ ਲੱਗਦਾ।
ਕੋਈ ਨਾ ਦੀਦੀ, ਨਾ ਕੱਲੀ ਜਾ, ਚਾਚੇ ਦੀ ਨੂੰਹ ਨੂੰ ਲੈ ਜਾ। ਚੱਲ ਤੂੰ ਮੇਰੀ ਗੱਲ ਸੁਣ, ਚਾਹ ਪਾਣੀ ਬਣਾਵਾਂ?
ਨਾ ਬਸ ਚਾਹ ਪਾਣੀ ਤਾਂ ਮੈਂ ਪੀ ਫਿਰਦੀ ਆ। ਮੈਂ ਨਾਲੇ ਆ ਕਹਿੰਦੀ ਸੀ, ਮੈਂ ਹੋ ਜਾਂਦਾ ਸੀ ਸਾਈਕਲ ਹੀ ਸਮਰਾਉਣ, ਫਿਰ ਉਹਨੂੰ ਕਿਹਦੇ ਨਾਲ ਗਈ ਆ ਪੜਨ? ਕੁੜੀ ਨੂੰ ਗਈ ਆ ਵੀਰਪਾਲ ਨਾਲ?
ਹੋਰ ਨੋਨੂੰ ਵੀਰਪਾਲ ਨਾਲ ਬਾਗੀ ਭੈਣੇ, ਅੱਜ ਜਵਾਕੜੀ ਨੂੰ ਸੌਂਗਾ ਉਹਨੂੰ ਵੀ ਔਖਾ ਹੋ ਜਾਊਗਾ।
ਅੱਛਾ।
ਕਿਉਂ ਪਹਿਲਾਂ ਉਹਨੂੰ ਸਕੂਲ ਛੱਡੂਗੀ ਵਿਚਾਰੀ, ਫਿਰ ਕਾਲਜ ਜਾਊਗੀ, ਕੀ ਕਰੇ, ਔਖਾ ਹੈਗਾ।
ਹਾਂ ਔਖਾ ਤਾਂ ਹੈਗਾ। ਨਹੀਂ ਨਾਲੇ ਐਂ ਕਹਿੰਦੀ ਸੀ ਮਹਾਂ ਵੀਰਪਾਲ ਦਾ ਕੋਈ ਹੁਣ ਦੇਖਿਆ ਨੀ ਕਿਤੇ ਰਿਸ਼ਤਾ ਰਿਸ਼ਤਾ ਤੁਸੀਂ?
ਦੀਦੀ, ਕੀ ਤੁਸੀਂ ਸਾਰੇ ਉਹ ਜਵਾਕੜੀ ਮਗਰ ਪਏ ਰਹਿੰਦੇ ਹੋ। ਪਹਿਲਾਂ ਤੇਰਾ ਦਿਓਰ ਸਵੇਰੇ ਸੁੱਤਾ ਉੱਠਦਾ, ਮੈਨੂੰ ਭੂਆ ਦਾ ਫੋਨ ਆਇਆ, ਉਹ ਰਿਸ਼ਤਾ ਦਿਖਾਉਂਦੀ ਸੀ। ਬਸ ਉਹ ਕੀ ਸੁੱਤੀ ਉੱਠ ਕੇ ਖਾਂਦੀ ਹੈ ਜਵਾਕੜੀ, ਪੜ੍ਹ ਲੂ ਦੋ ਅੱਖਰ, ਉਹਦੇ ਸੁਪਨੇ ਪੂਰੇ ਹੋ ਜਾਣਗੇ।
ਨਹੀਂ ਸੁੱਤੀ ਨੀ ਖਾਂ ਉੱਠ ਕੇ ਖਾਂਦੀ ਸਿੰਦਰੇ, ਮੈਂ ਕਹਿੰਦੀ ਵੀ ਉਹਦੀ ਉਮਰ ਚੱਲ ਹੁਣ ਵਿਆਹੁੰਦੀ ਹੋਈ ਪਈ ਆ, ਬਾਕੀ ਤੈਨੂੰ ਪਤਾ ਜਵਾਨਾ ਮਾੜਾ।
ਕੋਈ ਨਾ ਭੈਣੇ, ਜੇ ਇੱਕ ਜਣਾ ਮਾੜਾ ਕਰਦੇ ਇਹਦਾ ਮਤਲਬ ਇਹ ਥੋੜੇ ਸਾਰੇ ਹੀ ਮਾੜੇ ਹੋ ਗਏ। ਪੰਜੇ ਉਂਗਲਾਂ ਇਕਸਾਰ ਨਹੀਂ ਆ। ਨਾ ਸਾਡੀ ਵੀਰਪਾਲ ਉਹ ਤਾਂ ਪੁੱਛੇ ਵੀ ਨਾ ਗੇਟ 'ਚ ਨਹੀਂ ਖੜਦੀ, ਬਹੁਤ ਸਿਆਣੀ ਐ ਭੈਣੇ।
ਨਹੀਂ ਐਵੇਂ ਨੀ ਕਿਸੇ ਬੱਚੇ ਦੀ ਤਸੱਲੀ ਉਹ ਕਰਦੇ ਹੁੰਦੇ, ਕੋਈ ਪਤਾ ਨਹੀਂ ਹੁੰਦਾ ਬੱਚੇ ਦਾ ਕਦੋਂ ਮਨ ਬਦਲ ਜੇ। ਆਹ ਦੇਖ ਲੈ ਇਹਨਾਂ ਦੀ ਕੁੜੀ ਸੀਗੀ ਜਾਂਟੇ ਕੀ, ਉਹਨੇ ਦੇਖ ਲਾ ਆਪਦੇ ਪਿੰਡ 'ਚ ਹੀ ਵਿਆਹ ਕਰਾ ਲਿਆ, ਨਾਲੇ ਜਾ- ਜਾਤੀ ਵੀ ਨਹੀਂ ਦੇਖੀ, ਅਲੱਗ ਜਾਤੀ ਨਾਲ ਵਿਆਹ ਕਰਾ ਲਿਆ। ਕੀ ਕਰੂ ਕੋਈ? ਤਾਂ ਹੀ ਕਹਿੰਦੇ ਡਰ ਲੱਗਦਾ ਵਾ ਵੀ ਤੁਸੀਂ ਕੋਈ ਦੇਖ ਕੇ ਚੱਲ ਮਹਿੰਗਾ ਸਸਤਾ ਉਹਦਾ ਕਰ।
ਨਹੀਂ ਨਹੀਂ ਭੈਣੇ, ਹਾਂ ਨਾ ਦੇਖ ਲੈ, ਕਹਿੰਦੇ ਹੁੰਦੇ ਆ, ਇੱਕ ਲਿਬੜੀ ਮੱਝ ਸਾਰਾ ਟੋਭਾ ਗੰਦਾ ਕਰ ਦਿੰਦੀ ਹੈ। ਕਰਦੀ ਤਾਂ ਇੱਕ ਹੈ, ਡਰ ਸਭ ਨੂੰ ਪੈ ਜਾਂਦਾ ਹੈਗਾ।
ਸਭ ਨੂੰ ਹੋਰ ਹੀ ਤਾਂ ਕਹਿਣਾ, ਡਰ ਤਾਂ ਸਭ ਨੂੰ ਪੈਂਦਾ। ਹੁਣ ਆਪਣੇ ਤਾਂ ਦੋਨਾਂ ਘਰਾਂ 'ਚ ਇੱਕ ਕੁੜੀ ਆ, ਆਇਆ ਵੀ ਚੱਲ ਟਾਈਮ ਸਿਰ ਭਾਈ ਉਹ ਆਪਦੇ ਘਰੇ ਤੋਰੀ ਜਾਵੇ ਹਨਾ।
ਹੈ ਤਾਂ ਇੱਕ ਹੈਗੀ ਭੈਣੇ, ਫਿਰ ਮੈਂ ਕੀ ਕਰਾਂ, ਮੈਨੂੰ ਐ ਹੋ ਜਾਂਦਾ ਮਾਂ ਪਿਓ ਬਾਹਰ ਹੀ ਹੈਗੀ, ਜਵਾਕੜੀ ਐ ਆਖੂ ਵੀ ਜਣੀ ਜੇ ਮੇਰਾ ਮਾਂ ਪਿਓ ਹੁੰਦਾ ਪਤਾ ਨਹੀਂ ਮੇਰਾ ਕੀ ਕੁਛ ਕਰ ਦਿੰਦਾ। ਉਹੀ ਭਰਾ ਭਰਜਾਈ ਭਰਾ ਭਰਜਾਈ ਰਹਿ ਗਏ ਬਸ, ਹੋਰ ਕੁਛ ਨਹੀਂ। ਹੁਣ ਤਾਂ ਡਰ ਜਾ ਤਾਂ ਮੈਨੂੰ ਵੀ ਲੱਗਦਾ ਹੈਗਾ, ਜਦੋਂ ਇਹ ਵੀ ਕਹਿ ਦਿੰਦਾ ਤੇਰਾ ਦਿਓਰ ਵੀ ਜੇ ਕੋਈ ਉੱਨੀ ਇੱਕੀ ਹੋ ਗਈ ਤੂੰ ਸਹਿਦੀਆਂ ਲੈਨੀ ਐ, ਗੁੱਤੋਂ ਫੜ ਕੇ ਤੈਨੂੰ ਵੀ ਬਾਹਰ ਕੱਢ ਦੂੰ। ਪਰ ਫੇਰ ਜਦੋਂ ਵੀਰਪਾਲ ਨਾਲ ਗੱਲ ਕਰਦੀ ਆਂ, ਜਦੋਂ ਉਹ ਕਹਿ ਦਿੰਦੀ ਆ ਭਾਬੀ ਮੇਰੇ ਤੇ ਯਕੀਨ ਰੱਖ, ਮੈਂ ਤੁਹਾਡੀ ਨੀਵੀਂ ਨੀ ਪੈਣ ਦਿੰਦੀ, ਫੇਰ ਉਹਦੇ ਤੇ ਵੀ ਯਕੀਨ ਜਾਂਦਾ। ਮੈਂ ਤਾਂ ਭੈਣੇ ਆਪ ਵਿੱਚ ਵਿਚਾਲੇ ਫਸੀ ਪਈ ਆਂ, ਨਾ ਤਾਂ ਮੇਰਾ ਉਹ ਜਵਾਕੜੀ ਦਾ ਦਿਲ ਤੋੜਨ ਨੂੰ ਜੀ ਕਰਦਾ, ਨਾਲੇ ਜ਼ਮਾਨੇ ਕਨੀ ਦੇਖ ਕੇ ਡਰ ਵੀ ਲੱਗਦਾ। ਇੱਕ ਤੇਰੇ ਦਿਓਰ ਦਾ ਵੀ ਸੁਭਾਅ ਨੀ, ਜੇ ਕੋਈ ਉਨੀ ਇੱਕੀ ਗੱਲ ਹੋ ਗਈ ਇਹ ਤਾਂ ਮਾਰ ਦੂਗਾ, ਨਾਲੇ ਮੈਨੂੰ ਨਾਲੇ ਵੀਰਪਾਲ ਨੂੰ।
ਨਹੀਂ ਨਹੀਂ, ਤੁਸੀਂ ਤਾਂ ਉਹਦਾ ਮਾਂ ਪਿਓ ਬਣ ਕੇ ਹੀ ਪਾਲੀ ਆ, ਤੁਸੀਂ ਕਿਹੜਾ ਉਹਦਾ ਕੋਈ ਮਾੜਾ ਕੀਤਾ ਹੁਣ ਤੱਕ? ਤੂੰ ਉਹਨਾਂ ਮਾਂ ਵੀ ਨਹੀਂ ਕਰਦੀ ਜਿੰਨਾ ਤੂੰ ਕਰਿਆ ਹੈਂ, ਤੂੰ ਉਹਦੀ ਮਾਂ ਬਣ ਕੇ ਰਹੀ ਆ। ਗੱਲ ਐ ਜਵਾਨੇ ਦੀ ਗੱਲ ਆ ਨਾ, ਜਵਾਨੇ ਤੋਂ ਡਰ ਲੱਗਦਾ।
ਚੱਲ ਕੋਈ ਨਾ ਭੈਣੇ, ਜੇ ਜੀ ਕਰਮਾਂ 'ਚ ਹੈ, ਹੋ ਜੂ, ਲੋਕਾਂ ਨਾਲ ਹੀ ਆਪ ਆ, ਜੇ ਜੀ ਦੁਨੀਆ ਨਾਲ ਹੋਈ ਜਾਂਦੀ ਆ ਉਹ। ਪਰ ਵੀਰਪਾਲ ਸਿਆਣੀ ਆ। ਬਾਕੀ ਆ ਰਹਿ ਗਿਆ ਭੈਣੇ ਆਹੀ ਸਾਲ ਉਹਦਾ, ਉਦੋਂ ਬਾਅਦ ਚੱਲ ਦੇਖ ਲਾਂਗੇ ਦੀਦੀ ਕਿਹੋ ਜਿਹਾ ਕੁਛ ਹੋਊਗਾ। ਤੂੰ ਤਾਂ ਮੈਨੂੰ
ਹਮ, ਚਲ ਆਹ ਸਾਲ ਕਢਾ ਕੇ ਗਾਹਾਂ ਤੁਸੀਂ ਦੇਖ ਲਿਓ, ਉਹਦਾ ਕਰ ਦਿਓ ਕੋਈ ਨਾ। ਚਲ ਬਾਕੀ ਅੱਗੇ ਤੁਹਾਡੀ ਮਰਜ਼ੀ ਆ ਭਾਈ।
ਹੋਰ
ਤੂੰ ਹੁਣ ਫਿਰ ਜਾਂਦੀ ਨੀ ਮੇਰੇ ਨਾਲ ਕੁੜੇ?
ਨਾ ਦੀਦੀ, ਮੈਂ ਬਾਗ ਜਾਂਦੀ ਸੱਚੀ, ਮੇਰਾ ਸਾਰਾ ਇੱਕ ਆਹ ਤੂੰ ਹੋਰ ਹੀ ਗੱਲਾਂ ਆਈਆਂ, ਪਹਿਲਾਂ ਤੇਰੇ ਦਿਓਰ ਨੇ ਤੜਕੇ ਆਹੀ ਤੂੰ ਕਰਕੇ ਮੇਰਾ ਤਾਂ ਹੋਰ ਹੀ ਦਿਲ ਜਿਹਾ ਡਰਨ ਲੱਗ ਗਿਆ।
ਨਹੀਂ ਚੱਲ ਮੈਂ ਤਾਂ ਊਂ ਗੱਲ ਕਰ ਲਈ, ਟੈਨਸ਼ਨ ਨਾ ਲਾਏ ਇਹ ਗੱਲ ਦੀ। ਚੱਲ ਇਹ ਤਾਂ ਗੱਲਾਂ ਕਰਨ ਦੇ ਹੁੰਦੀਆਂ, ਸਵੇ ਕੇ ਗੱਲ ਕਰ ਲਈ ਵੀ ਚੱਲ ਭਾਈ ਟਾਈਮ ਸਿਰ ਹਨਾ, ਕੁੜੀ ਦੀ ਉਮਰ ਬਹੁਤ ਹੋਈ ਪਈ ਆ, ਵੀ ਚੱਲ ਤੁਸੀਂ ਕੋਈ ਦੇਖ ਲਿਓ। ਚੱਲ ਫਿਰ ਮੈਂ ਤਾਂ ਜਾਵਾਂ ਭੈਣੇ, ਮੈਂ ਕਵੇਲਾ ਹੋ ਜਾਊਗਾ ਮੈਨੂੰ, ਤੂੰ ਤਾਂ ਨਹੀਂ ਜਾਂਦੀ ਹੁਣ।
ਚੱਲ ਕੋਈ ਨਾ।
ਚੱਲ ਚੰਗਾ ਸਿੰਦਰੇ।
ਹਾਂ ਕੁਲਵਿੰਦਰ ਵੀ ਜਿਹੜਾ ਜੀ ਆਉਂਦਾ ਉਹ ਜਵਾਕੜੀ ਮਗਰ ਪਿਆ ਰਹਿੰਦਾ ਵੀ ਦੱਸ ਤੇਰੇ ਕਿਹੜਾ ਘਰੇ ਖਾਣ ਜਾਂਦੀ ਹੈਗੀ। ਬਸ ਪਰ ਇੱਕ ਗੱਲੋਂ ਜੀ ਜਿਹਾ ਤਾਂ ਮੇਰਾ ਵੀ ਡਰਦਾ, ਜੇ ਕੋਈ ਉਨੀ ਇੱਕੀ ਹੋ ਗਈ ਨਾ ਤਾਂ ਮੈਨੂੰ ਇਹਨੇ ਜਿਉਣ ਦੇਣਾ ਨਾ ਲੋਕਾਂ ਨੇ ਜਿਉਣ ਦੇਣਾ। ਚੱਲ ਦੇਖਦੀ ਆਂਗੀ ਜਿਹੜਾ ਕੁਛ ਕਰਮਾਂ ਚ ਹੋਊ ਬਣ ਜੂਗਾ, ਜਿਹੀ ਜੀ ਲੋਕਾਂ ਨਾਲ ਹੋਈ ਜਾਂਦੀ ਆਪਦੇ ਨਾਲ ਹੋ ਜੂਗੀ। ਚੱਲ ਮਨਾ ਛੱਡ ਖੜਾ। ਲੈ ਦੋ ਵੱਜ ਗਏ, ਮੁੜ ਕੇ ਘਰੇ ਨਹੀਂ ਆਇਆਗਾ। ਇਹ ਨਹੀਂ ਪਤਾ ਉੱਧਰ ਦੀ ਉੱਧਰ ਕੁੜੀ ਨੂੰ ਲੈਣ ਵਗ ਗਿਆ ਹੋਵੇ, ਪਰ ਮੋਟਰਸਾਈਕਲ ਵੀ ਘਰੇ ਖੜਾ ਹੈਗਾ, ਸਾਈਕਲ ਹੀ ਲੈ ਕੇ ਗਿਆ ਸੀ ਨਾ ਫੋਨ ਨਾਲ ਲੈ ਕੇ ਗਿਆ ਵੀ ਮੈਂ ਫੋਨ ਹੀ ਕਰ ਲਾਂ। ਲੈ ਇਹ ਤਾਂ ਜਵਾਕੜੀ ਤੁਰੀ ਆਉਂਦੀ ਹੈਗੀ। ਕੀ ਹੋ ਗਿਆ ਪੁੱਤ?
ਮੰਮੀ, ਕੋਈ ਲੈਣ ਕਿਉਂ ਨਹੀਂ ਆਇਆ ਮੈਨੂੰ?
ਤੇਰਾ ਡੈਡੀ ਗਿਆ ਨੀ ਪੁੱਤ ਤੈਨੂੰ ਲੈਣ?
ਮੈਂ ਤਾਂ ਉੱਥੇ ਇੰਨਾ ਟਾਈਮ ਖੜੀ ਰਹੀ, ਨਾ ਡੈਡੀ ਆਇਆ ਨਾ ਕੋਈ ਹੋਰ ਆਇਆਗਾ।
ਹਾਏ ਕਿੰਨੀ ਗਰਮੀ ਗਰਮੀ, ਮੇਰਾ ਪੁੱਤ ਕਿਵੇਂ ਗਰਮੀ ਮਰ ਗਿਆ।
ਇੰਨੀ ਧੁੱਪ ਸੀਗੀ।
ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨੂੰ ਕਿਹਾ ਸੀਗਾ ਵੀ ਮੈਂ ਉਹਨੇ ਨੂੰ ਲੈ ਆਈ, ਮੈਨੂੰ ਲੱਗਦਾ ਉਹ ਤੇਰੀ ਸਾਈਕਲ ਹੀ ਸਮਰਾਣ ਗਿਆ ਸੀ, ਉੱਥੇ ਗੱਲੇ ਲੱਗ ਗਿਆ ਉਹ।
ਇੰਨਾ ਟਾਈਮ ਤਾਂ ਮੈਂ ਉੱਥੇ ਖੜੀ ਰਹੀ, ਤਾਂ ਹੀ ਮੈਂ ਲੇਟ ਹੋ ਗਈ।
ਹਾਏ ਕਿੰਨਾ ਤੱਤਾ ਤੱਤਾ ਹੋਇਆ ਪਿਆ ਹੈਗਾ ਗਰਮੀ 'ਚ।
ਇੰਨੀ ਗਰਮੀ ਸੀ।
ਤੂੰ ਐ ਕਰਨਾ ਸੀ ਕਿ ਉੱਥੇ ਛੱਡ ਆਉਣੀ ਸੀ ਪੁੱਤ, ਆਪੇ ਤੇਰਾ ਡੈਡੀ ਲੈ ਆਉਂਦਾ, ਨਹੀਂ ਕੱਲ ਨੂੰ ਉਹ ਕਰ ਲਾਂਦੀ ਜਾ ਕੇ। ਕੋਲੇ ਹੋਮਵਰਕ ਜਿੰਨਾ ਕਰਨਾ ਸੀ ਉਨੀਆਂ ਕੁ ਬੁੱਕਾਂ ਲੈ ਆਣੀਆਂ ਸੀ, ਬਾਕੀ ਉੱਥੇ ਛੱਡ ਆਉਂਦੀ।
ਮੈਡਮ ਕਹਿੰਦੀ ਸਾਰੀਆਂ ਹੀ ਲੈ ਕੇ ਆਉਣੀਆਂ ਹੁੰਦੀਆਂ ਨੇਗੀਆਂ, ਫਿਰ ਤਾਂ ਸਾਰੀਆਂ ਲੈ ਕੇ ਜਾਣੀਆਂ ਪੈਂਦੀਆਂ ਨੇ।
ਚੱਲ ਹੋਰ ਦੱਸ, ਪਾਣੀ ਲਿਆਵਾਂ?
ਪਾਣੀ ਤਾਂ ਹਾਂ ਲੈ ਆਓ ਸੀ, ਲੈ ਆਓ।
ਹਾਏ ਮੇਰਾ ਪੁੱਤ ਕਿੰਨੀ ਗਰਮੀ ਚ ਆਇਆ ਹੈਗਾ। ਕੋਈ ਨਾ ਆ ਲੈਣ ਦੇ ਤੇਰੇ ਡੈਡੀ ਨੂੰ, ਮੈਂ ਪੁੱਛੂ ਉਹਨੂੰ। ਚੱਲ ਚੰਗਾ, ਮੈਂ ਪਾਣੀ ਦੀ ਘੁੱਟ ਲਿਆ ਕੇ ਦਿੰਨੀ ਆ ਤੈਨੂੰ।
ਠੀਕ।
ਆ ਜਾਓ।
ਹਾਂ ਪੁੱਤ, ਆ ਗਈ। ਹਾਂ ਲੈ।
ਤੁਸੀਂ ਮੈਨੂੰ ਅੱਜ ਲੰਚ 'ਚ ਵੀ ਇੱਕ ਰੋਟੀ ਪਾਈ ਸੀਗੀ, ਇੰਨੀ ਭੁੱਖ ਲੱਗੀ ਗਈ ਮੈਨੂੰ।
ਕੋਈ ਨਾ ਪੁੱਤ, ਮੈਂ ਇੱਕ ਰੋਟੀ ਤਾਂ ਪਾਈ ਸੀ, ਰੋਜ਼ ਬਚਾ ਕੇ ਲੈ ਆਉਣੀ ਆ, ਮਹਾ ਆਉਂਦੀ ਨੂੰ ਬਣਾ ਕੇ ਦੇ ਦੂੰ ਕੁਛ ਖਾਣ ਨੂੰ।
ਫਿਰ ਮੈਨੂੰ ਐਂ ਸੀ ਵੀ ਚੱਲ ਦੋ ਤਿੰਨ ਰੋਟੀਆਂ ਨਾ ਪਾਇਆ ਕਰੋ, ਦੋ ਪਾ ਲਿਆ ਕਰੋ, ਦੋ ਮੈਂ ਖਾ ਲੈਣੀ ਹੁੰਦੀ
ਚੱਲ ਕੋਈ ਨਾ, ਕੱਲ ਤੋਂ ਦੋ ਪਾ ਦਿਆ ਕਰੂੰ ਮੇਰੇ ਪੁੱਤ ਨੂੰ। ਚੱਲ ਹੁਣ ਦੱਸ ਤੈਨੂੰ ਕੀ ਬਣਾ ਕੇ ਦਵਾਂ ਖਾਣ ਨੂੰ?
ਮੈਗੀ ਬਣਾ ਕੇ ਦੇ ਦਿਓ।
ਮੈਗੀ ਖਾਊ ਮੇਰਾ ਪੁੱਤ? ਹਾਏ, ਇੰਨਾ ਕੁ ਮੂੰਹ ਨਿਕਲਿਆ ਧੁੱਪੇ ਆਉਂਦੇ ਦਾ। ਚੱਲ ਐਂ ਕਰ ਪੁੱਤ, ਯੂਨੀਫਾਰਮ ਲਾ ਦੇ, ਮੈਂ ਤੈਨੂੰ ਮੈਗੀ ਬਣਾ ਕੇ ਦੇ ਦਿੰਨੀ ਆਂਗੀ।
ਹਾਂ, ਯੂਨੀਫਾਰਮ ਬਦਲ।
ਹਾਂ, ਤੇ ਮੈਨੂੰ ਐਂ ਦੱਸ, ਮੈਗੀ ਤੋਂ ਪਹਿਲਾਂ ਇੱਕ ਰੋਟੀ ਲਿਆ ਦਾਂ?
ਨਹੀਂ, ਬਸ ਮੈਗੀ ਖਾ ਲੂੰਗੀ, ਜਾਂ ਇੱਕ ਰੋਟੀ ਲਾ ਦੇ, ਮੈਗੀ ਨਾਲ ਖਾ ਲੂੰਗੀ ਰੋਟੀ।
ਮੈਗੀ ਨਾਲ ਕੀ ਖਾਏਂਗਾ ਫਿਰ? ਚੱਲ ਮੈਂ ਮੈਗੀ ਬਣਾ ਦਿੰਨੀ ਆਂਗੀ।
ਠੀਕ ਹੈ ਫਿਰ।
ਹਮ, ਚੱਲ ਚੰਗਾ, ਤੇ ਤੂੰ ਵਰਦੀ ਲਾ ਦੇ, ਕੋਈ ਨਾ ਆ ਜਾਣ ਦੇ ਤੇਰੇ ਡੈਡੀ ਨੂੰ, ਹੁਣ ਤਾਂ ਮੈਂ ਪੁੱਛਦੀ ਆਂਗੀ।
ਠੀਕ ਹੈ। ਹਾਂ, ਮੈਂ ਵਰਦੀ ਬਦਲ ਕੇ ਚਾਹ ਮੈਂ ਆ ਕੇ ਪੀ।
ਹਮ। ਨਾ ਆ ਗਏ, ਹੋ ਗਿਆ ਟਾਈਮ ਤੁਹਾਡਾ ਹੁਣ ਆਉਣ ਦਾ।
ਹਾਏ, ਉੱਥੇ ਖੜ ਗਿਆ ਸੀ ਰਸਤੇ 'ਚ ਯਾਰਾਂ ਦੋਸਤਾਂ ਕੋਲੇ।
ਯਾਰਾਂ ਦੋਸਤਾਂ ਕੋਲੇ ਤਾਂ ਖੜ ਗਏ ਸੀ। ਮੇਰੀ ਗੱਲ ਸੁਣੋ, ਹਨਾ ਉਹਨੂੰ ਹੁਣ ਨਾ ਤੁਰ ਕੇ ਆਈ ਐ, ਨਾਲੇ ਜਵਾਕੜੀ ਇੰਨਾ ਇੰਨਾ ਰੋਂਦੀ ਸੀਗੀ। ਤੁਹਾਨੂੰ ਮੈਂ ਸਵੇਰੇ ਹੀ ਕਿਹਾ ਸੀਗਾ ਵੀ ਸਾਈਕਲ ਹੀ ਸਮਰਾ ਕੇ ਮੁੜ ਕੇ ਕੁੜੀ ਨੂੰ ਲੈ ਆਇਓ।
ਤੇ ਫਿਰ ਤੁਸੀਂ ਲਿਆਉਂਦੇ ਇੱਕ, ਫਿਰ ਕੀ ਹੋ ਗਿਆ ਜੇ ਅੱਜ ਮੈਂ ਨਾ ਨਹੀਂ ਲਿਆਂਦੀ?
ਇਹ ਲੈ ਕੇ ਅੱਜ ਦਾ ਦਿਨ ਆਣੀ ਸੀਗੀ, ਅੱਜ ਹੀ। ਅੱਗੇ ਤਾਂ ਉਹ ਸਾਈਕਲੀ ਤੇ ਵਗ ਹੀ ਜਾਂਦੀ ਹੈਗੀ। ਨਾਲੇ ਮੈਂ ਮੈਂ ਲੈਣ ਤਾਂ ਵਗ ਜਾਂਦੀ, ਫਿਰ ਇੱਥੇ ਲੋਕਾਂ ਨੇ ਗੱਲਾਂ ਕਰਨੀਆਂ ਸੀ ਵੀ ਫਲਾਨਿਆਂ ਦੀ ਨੂੰਹ ਹੋ ਤੁਰੀ ਫਿਰਦੀ ਹੈਗੀ, ਫਿਰ ਜ਼ਿਆਦਾ ਇੱਜ਼ਤ ਬਣਨੀ ਸੀਗੀ। ਜਦ ਤੁਸੀਂ ਘਰੇ ਹੋ ਚੰਗੇ ਭਲੇ, ਤੁਸੀਂ ਲਿਆ ਸਕਦੇ ਸੀ।
ਉਹ ਅੱਜ ਹੀ ਘਰੇ ਰਿਹਾ ਮੈਂ, ਅੱਜ ਇੱਕ ਦਿਨ ਜੇ ਨਹੀਂ ਲਿਆ ਦੱਸੋ ਕੀ ਹੋ ਗਿਆ?
ਚਲੋ ਕੋਈ ਨਾ, ਨਹੀਂ ਲਿਆਤੀ ਜਾਂਦੀ ਨਾ ਲਿਆਇਆ ਕਰੋ। ਮੇਰੀ ਗੱਲ ਸੁਣੋ, ਕੁੜੀ ਨੂੰ ਬੈਨ ਲਵਾ ਦਿਓ, ਬੈਨ ਤੇ ਵਗ ਜਾ ਕਰੂ, ਆ ਜਾ ਕਰੂ, ਨਾਲੇ ਮੇਰੀ ਸੋਚ ਮੁੱਕੂ। ਜਿੰਨਾ ਚਿਰ ਜਵਾਕੜੀ ਘਰੇ ਨਹੀਂ ਆਉਂਦੀ, ਮੇਰਾ ਵੀ ਦਿਲ ਘੱਟ ਘੱਟ ਕੇ ਜਾਂਦਾ ਹੈਗਾ ਵੀ ਪਤਾ ਨਹੀਂ ਕਦੋਂ ਕੁ ਆਊਗੀ, ਕਿਵੇਂ ਹੈ, ਕੀ ਹੈ। ਜਦੋਂ ਘਰੇ ਆ ਜਾਂਦੀ ਉਦੋਂ ਸਾਹ 'ਚ ਸਾਹ ਆਉਂਦਾ ਹੈਗਾ।
ਉਹ ਅੱਜ ਸਾਈਕਲ ਹੀ ਖਰਾਬ ਸੀ, ਜੇ ਅੱਜ ਬਾ ਬਾਗੀ ਭੂਆ ਨਾਲ ਫਿਰ ਕੀ ਹੋ ਗਿਆ? ਤੂੰ ਲੈ ਆਉਂਦੀ ਅੱਜ ਦਾ ਦਿਨ, ਦੱਸ ਕੀ ਫਰਕ ਪੈਂਦਾ ਸੀਗਾ?
ਚਲੋ ਕੋਈ ਫਰਕ ਨਹੀਂ ਪੈਂਦਾ ਜੀ। ਮੇਰੀ ਗੱਲ ਸੁਣੋ, ਬਸ ਸੌ ਗੱਲ ਦੀ ਇੱਕ ਗੱਲ, ਕੁੜੀ ਨੂੰ ਬੈਨ ਲਵਾ ਦਿਓ।
ਮੈਂ ਤਾਂ ਲਵਾਵਾਂ ਜੇ ਦੂਰ ਸਕੂਲ ਜਾਂਦੀ ਹੈ, ਇੱਥੇ ਨੇੜੇ ਤਾਂ ਸਕੂਲ ਜਾਂਦੀ ਹੈ, ਕਿੰਨੀ ਕੁ ਵਾਰ ਸਕੂਲ ਜਾਂਦੀ ਹੈ?
ਉਹ ਤਾਂ ਗੱਲ ਠੀਕ ਆ ਜੀ, ਪਰ ਫਿਰ ਵੀ ਡਰ ਤਾਂ ਲੱਗਦੀ ਆ। ਅੱਜ ਕੱਲ ਧੀਆਂ ਨੂੰ ਤਾਂ ਨਾ ਕੋਈ ਨਿਆਣੀਆਂ ਦੇਖਦਾ ਨਾ ਸਿਆਣੀਆਂ। ਹਾਂ, ਆਪਾਂ ਦੇਖਦੇ ਹੀ ਆ ਨਿੱਕੇ ਨਿੱਕੇ ਜਵਾਕਾਂ ਨਾਲ ਕੀ ਕੁਛ ਹੋਈ ਜਾਂਦਾ ਹੈਗਾ।
ਉਹ ਫਿਰ ਕਿੱਡੀ ਕੁ ਹੈ, ਛੋਟੀ ਜਵਾਕੜੀ ਤਾਂ ਹੈਗੀ ਆਪਣੀ, ਮੇਰੀ ਕਿਹੜਾ ਕੁਛ ਲੱਗਦੀ ਨੀ ਗੀ।
ਕੋਈ ਨਾ ਜੀ, ਤੁਸੀਂ ਮੇਰੀ ਗੱਲ ਨਹੀਂ ਸਮਝ ਸਕਦੇ, ਮਾਂ ਦਾ ਦਿਲ ਮਾਂ ਦਾ ਹੀ ਹੁੰਦਾ ਹੈਗਾ। ਚਲੋ ਮੈਨੂੰ ਐਂ ਦੱਸੋ ਫਿਰ, ਹੁਣ ਚਾਹ ਪਾਣੀ ਯਾਰ ਦੋਸਤਾਂ ਨਾਲ ਪੀ ਆਏ ਕਿ ਲਿਆ ਕੇ ਦੇਵਾਂ?
ਯਾਰ ਚਾਹ ਪਾਣੀ ਕਿਹੜੇ ਪੀਆ, ਚਾਹ ਪਾਣੀ ਲਿਆ ਦੇ, ਮੈਂ ਉੱਥੇ ਬਾਹਰ ਹੀ ਖੜਾ ਸੀ ਉੱਥੇ, ਮੈਂ ਕਿਹੜਾ ਕੋਈ ਚਾਹ ਪਾਣੀ ਪੀਆ, ਲਿਆ ਚਾਹ ਪਾਣੀ ਲਿਆ ਦੇ।
ਚਾਹ ਲਿਆ ਦੇ, ਹੁਣ ਸਾਈਕਲ ਹੀ ਸਮਰ ਗਈ?
ਹਾਂ, ਸਾਈਕਲ ਹੀ ਸੰਵਰ ਗਈ।
ਚੱਲ ਵਧੀਆ, ਇੱਕ ਕੰਮ ਤਾਂ ਕਰਤਾ। ਚੱਲ ਕੋਈ ਨਾ, ਮੈਂ ਲਿਆ ਕੇ ਦਿੰਨੀ ਆ ਚਾਹ ਦੀ ਘੁੱਟ।